ਦੇਸ਼ ਦੀਆਂ ਧੀਆਂ ਨੇ ਪੂਰੇ ਵਰਲਡ ਦੇ ਵਿੱਚ ਦੇਸ਼ ਦਾ ਨਾਮ ਚਮਕਾ ਦਿੱਤਾ, ਵਰਲਡ ਚੈਂਪੀਅਨ ਬਣ ਚੁੱਕੀਆਂ ਨੇ।
ਤੀਸਰੀ ਵਾਰ ਉਹਨੇ ਫੜ ਲਿਆ ਜੀ, ਬਸ ਜੀ, ਹੋਰ ਕਿਆ ਜੀ।
ਅਮਨਜੋਤ ਦਾ ਫੋਨ ਰਾਤ ਗੱਲ ਹੋਈ ਫਿਰ ਉਹਨਾਂ ਨਾਲ?
ਰਾਤੀ ਗੱਲ ਹੋਈ ਹਾਂਜੀ, ਹੋਈ ਹੈ ਜੀ। ਪਾਪਾ ਇਮੋਸ਼ਨਲ ਸੀ ਜੀ, ਵੈਸੇ ਉਹਨੂੰ ਵਧਾਈਆਂ ਦਿੱਤੀਆਂ, ਕੰਗ੍ਰੈਚੁਲੇਸ਼ਨ ਕਿਹਾ ਤਾਂ ਮੈਂ ਵੀ ਚਲੋ ਕੋਈ ਗੱਲ ਨਹੀਂ, ਬਸ ਸਵੇਰੇ ਗੱਲ ਕਰਾਂਗੇ।
ਬਸ ਇਹ ਤਾਂ ਰੱਬ ਦੀ ਕਿਰਪਾ ਰਹੀ ਹੈ ਕਿ ਕੱਲ੍ਹ ਮੈਂ ਸਾਨ ਗਈ ਸੀਗੀ, ਮੈਂ ਕਿ ਬਾਬਾ ਜੀ ਪਲੀਜ਼ ਅੱਜ ਫਾਈਨਲ ਹੈ, ਸੈਮੀ ਫਾਈਨਲ ਵੀ ਤੁਸੀਂ ਜਿਤਾਇਆ ਹੀ ਹੈ, ਜੇ ਆਪਾਂ ਆਸਟ੍ਰੇਲੀਆ ਦੇ ਅਗੇਂਸਟ ਜਿੱਤ ਸਕਦੇ, ਸਾਊਥ ਅਫਰੀਕਾ ਦੇ ਅਗੇਂਸਟ ਵੀ ਜਿਤਾ ਦਿਓ ਬਸ ਤੁਸੀਂ ਪਲੀਜ਼। ਕਰੀ ਬਹੁਤ ਅਰਦਾਸਾਂ ਕੀਤੀ, ਸੇਵਾ ਕੀਤੀ ਹੈ, ਲੱਗੇ ਰਹੇ ਹੈ। ਬਸ ਫਿਰ ਮੈਨੂੰ ਲੱਗਦਾ ਉਹੀ ਬਸ ਸੇਵਾ, ਉਹੀ ਅਰਦਾਸਾਂ ਕੰਮ ਆਈਆਂ ਨੇ। ਬਹੁਤ ਅਰਦਾਸਾਂ ਕੀਤੀਆਂ ਨੇ ਕੱਲ੍ਹ ਸਾਰਿਆਂ ਨੇ।
ਅੱਜ ਜਦੋਂ ਉਹ ਆਖਰੀ ਕੈਚ ਦੋ ਵਾਰੀ, ਇੱਕ ਵਾਰੀ, ਦੋ ਵਾਰੀ, ਤੀਜੀ ਵਾਰੀ, ਉਦੋਂ ਤੁਸੀਂ ਫਿਰ ਕਿਵੇਂ ਇੱਥੇ ਘੁੰਮ ਰਹੇ ਸੀ?
ਸਾਨੂੰ ਸਭ ਨੂੰ ਹੋਇਆ ਕਿ ਅਸੀਂ ਹੀ ਇੱਕ ਪਲ ਦੇ ਲਈ ਜਾ ਕੇ ਉਹ ਕੈਚ ਕਰਦੇ। ਪਾਪਾ ਤਾਂ ਉੱਪਰ ਬੈਠੇ ਬੈਠੇ ਨੀਚੇ ਹੀ ਬੈਠ ਗਏ ਸੀਗੇ। ਪਾਪਾ ਕਹਿੰਦੇ ਮੇਰੇ ਤਾਂ ਲੱਤਾਂ ਹੀ ਕੰਮ ਨਹੀਂ ਕਰ ਰਹੀਆਂ।
ਦੇਖਿਆ, ਹਾਂ ਦੇਖਿਆ,
ਜਦੋਂ ਕੈਚ ਫੜ ਰਹੀ ਸੀ, ਛੁੱਟ ਰਿਹਾ ਛੁੱਟ ਰਿਹਾ ਸੀ, ਉਦੋਂ ਵੇਖ ਰਹੇ ਸੀ? ਉਦੋਂ ਕਿੰਨਾ ਜ਼ੋਰ ਲੱਗਿਆ?
ਬਹੁਤ ਜ਼ੋਰ ਲੱਗਿਆ।
ਫਿਰ ਖੁਸ਼ੀ ਬੜੀ ਆਈ ਹੋਣੀ ਹੈ।
ਹਾਂ ਜੀ, ਹਾਂ।
ਦੇਸ਼ ਦੀਆਂ ਧੀਆਂ ਨੇ ਪੂਰੇ ਵਰਲਡ ਦੇ ਵਿੱਚ ਦੇਸ਼ ਦਾ ਨਾਮ ਚਮਕਾ ਦਿੱਤਾ, ਵਰਲਡ ਚੈਂਪੀਅਨ ਬਣ ਚੁੱਕੀਆਂ ਨੇ। ਤਾਂ Amanjot Kaur, ਮੋਹਾਲੀ ਪੰਜਾਬ ਦੀ ਧੀ, ਜਦੋਂ ਆਖਰੀ ਜਿਹੜੀ ਕੈਪਟਨ ਦਾ ਜਿਹੜਾ ਕੈਚ ਸੀ, ਜਿਸ ਨੂੰ ਤਿੰਨ ਵਾਰ ਫੜ ਰਹੇ ਸੀ, ਤਾਂ ਉਹ ਕੈਚ ਅਗਰ ਨਾ ਹੁੰਦਾ ਤਾਂ ਕੁਝ ਹੋਰ ਹੋ ਸਕਦਾ ਸੀ। ਬੜੀ ਧੜਕਣਾਂ ਵਧੀਆਂ ਹੋਈਆਂ ਸੀ। ਭੁਪਿੰਦਰ ਜੀ ਸਾਡੇ ਨਾਲ ਹੈਗੇ ਨੇ, ਦਿਨੇ ਵੀ ਮਿਲੇ ਸੀ। ਕਿੰਨੀਆਂ ਕੁ ਧੜਕਣਾਂ ਵਧੀਆ ਜਦੋਂ ਅਮਨਜੋਤ ਕੈਚ ਫੜ ਰਹੀ ਸੀ?
ਮੈਂ ਕਿਹਾ ਜੀ ਪੈਰਾਂ 'ਚ ਸੂਈਆਂ ਚੁੱਭਦੀਆਂ ਪਈਆਂ ਸੀਗੀਆਂ ਜੀ, ਵੀ ਕਿਤੇ ਕੈਚ ਨਾ ਮਿਸ ਹੋ ਜੇ। ਇੱਧਰੋਂ ਸਾਡਾ ਵੀ ਜ਼ੋਰ ਲੱਗਾ ਹੋਇਆ ਸੀ, ਅਸੀਂ ਫੜ ਲਈਏ ਥੱਲੇ ਦੀ ਜਾ ਕੇ।
ਮਤਲਬ ਤੁਸੀਂ ਉੱਥੇ ਕਹਿੰਦੇ ਸੀ ਉੱਥੇ ਬੈਠ ਕੇ, ਮਤਲਬ ਤੁਸੀਂ ਪੂਰੀ ਫੀਲਡਿੰਗ ਪੂਰੀ ਕਰ ਰਹੇ ਸੀ।
ਉਹਦੀ ਬੈਠੇ ਹੋਏ ਸੀ, ਮੈਂ ਕਿਹਾ ਜੀ ਉੱਪਰ ਤਾਂ ਬੈਠਣ ਨੂੰ ਦਿਲ ਨਹੀਂ ਕਰ ਰਿਹਾ ਸੀਗਾ ਜੀ।
ਉਹ ਜਦੋਂ ਅਮਨ ਨੇ ਪਰ ਚਲੋ ਅੱਜ ਪਹਿਲਾਂ ਪਰਫਾਰਮੈਂਸ ਵਧੀਆ ਰਹੀ, ਚਲੋ ਸਮਾਂ ਹੁੰਦਾ ਜੇ ਉਹ ਕੈਚ ਨੇ ਐਡਾ ਵੱਡਾ ਨਾਮ ਬਣਾਤਾ, ਉਦੋਂ ਕਿੰਨੀ ਖੁਸ਼ੀ ਮਿਲੀ, ਉਦੋਂ ਕਿਸ ਤਰ੍ਹਾਂ ਦੇ ਭਾਵੁਕ ਹੈਗੇ ਸੀ?
ਬਹੁਤ ਖੁਸ਼ੀ ਹੋਈ ਵੀ World Cup ਸਾਡੇ ਤਾਂ ਹੱਥ 'ਚ ਆ ਗਿਆ ਜੀ। ਉਹਦੇ ਬਾਅਦ 10% ਦੀ ਗੇਮ ਰਹਿ ਗਈ ਸੀ, ਬਾਕੀ ਸਭ ਅਸੀਂ ਜਿੱਤ ਕਰ ਲਈ ਸੀ ਜੀ।
ਉਦੋਂ ਫਿਰ ਅੱਖਾਂ 'ਚ ਹੰਝੂ ਆਏ ਹੋਣਗੇ ਪੱਕਾ, ਕਿਉਂਕਿ
ਬਿਲਕੁਲ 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 ਵੀ ਹੁਣ ਅਸੀਂ ਜਿੱਤ ਜਾਵਾਂਗੇ ਜੀ।
ਵੀ ਉਦੋਂ ਸਮਾਂ ਇਹੋ ਜਿਹਾ ਆ ਗਿਆ ਇੱਕਦਮ ਵੀ ਉਹ ਜਿਹੜੀ ਕੰਡੀਸ਼ਨ ਸੀ ਵੀ ਉਹ ਕੈਚ ਜਿਵੇਂ ਉਹ ਇੱਕ ਵਾਰ ਨਿਕਲਿਆ, ਫਿਰ ਨਿਕਲਿਆ ਤੇ ਫਿਰ ਨਿਕਲਿਆ ਉਹ।
ਫਿਰ ਨਿਕਲਿਆ ਵਾ, ਤੀਸਰੀ ਵਾਰ ਉਹਨੇ ਫੜ ਲਿਆ ਜੀ, ਬਸ ਜੀ, ਹੋਰ ਕਿਆ ਜੀ।
ਅਮਨਜੋਤ ਦਾ ਫੋਨ ਰਾਤ ਗੱਲ ਹੋਈ ਫਿਰ ਉਹਨਾਂ ਨਾਲ?
ਰਾਤੀ ਗੱਲ ਹੋਈ ਹਾਂਜੀ, ਹੋਈ ਹੈ ਜੀ। ਪਾਪਾ ਇਮੋਸ਼ਨਲ ਸੀ ਜੀ, ਵੈਸੇ ਉਹਨੂੰ ਵਧਾਈਆਂ ਦਿੱਤੀਆਂ, ਕੰਗ੍ਰੈਚੁਲੇਸ਼ਨ ਕਿਹਾ ਤਾਂ ਮੈਂ ਵੀ ਚਲੋ ਕੋਈ ਗੱਲ ਨਹੀਂ, ਬਸ ਸਵੇਰੇ ਗੱਲ ਕਰਾਂਗੇ। ਪਾਪਾ ਠੀਕ ਹੈ ਜੀ।
ਤੇ ਪੂਰੇ ਖੁਸ਼ ਹੈਗੇ ਸੀ ਤੇ ਕਹਿੰਦੇ ਕਦੋਂ ਤੱਕ, ਤੇ ਇੱਕ ਦਾਦੀ ਬਾਰੇ ਪੁੱਛ ਰਹੇ ਸੀ।
ਦਾਦੀ ਬਾਰੇ ਪੁੱਛੇ, ਮੈਂ ਕਿਹਾ ਹੁਣ ਠੀਕ ਆ ਜੀ। ਹਾਂਜੀ ਹਾਂਜੀ, ਆ ਰਹੀ ਹੈ ਜੀ।
ਦਾਦੀ ਨਾਲ ਬਹੁਤ ਪਿਆਰ ਸੀ, ਮੈਂ ਸੁਣਿਆ ਕਹਿੰਦੇ ਦਾਦੀ ਨਾਲ ਰਾਤ ਵੀ ਜਦੋਂ ਕਮੈਂਟਰੀ ਹੋ ਰਹੀ ਸੀ ਤਾਂ ਉਹਨਾਂ ਨੂੰ ਬੁਲਾਇਆ ਤੇ ਦਾਦੀ ਦਾ ਰਾਤ ਵੀ ਨਾਮ ਲੈ ਰਹੇ ਸੀ ਉਹ।
ਬਿਲਕੁਲ ਬਿਲਕੁਲ, ਦਾਦੀ ਦੇ ਨਾਲ ਸੀ।
ਮਤਲਬ ਬਹੁਤ ਦਾਦੀ ਨਾਲ ਪਿਆਰ। ਦਾਦੀ ਠੀਕ ਨੇ ਹੁਣ?
ਹਾਂਜੀ, ਦਾਦੀ ਠੀਕ ਹੈ ਜੀ। ਉਹ ਆਕਸੀਜਨ ਹੈ ਦਾਦੀ ਦੀ ਜੀ, ਆਕਸੀਜਨ ਹੈ ਜੀ, ਆਕਸੀਜਨ ਹੈ ਦਾਦੀ
ਅੱਛਾ, ਆਕਸੀਜਨ ਹੈਗੇ ਨੇ। ਉਹਨਾਂ ਪਤਾ ਲੱਗ ਗਿਆ ਵੀ ਧੀ ਨੇ ਨਾਮ ਚਮਕਾਤਾ ਆਪਣਾ।
ਜਿਹੜੀ। ਹਾਂਜੀ, ਅਮਨ ਹੈ ਜੀ, ਉਹ ਦਾਦੀ ਦੀ ਆਕਸੀਜਨ ਹੈ।
ਅੱਛਾ
ਹਾਂਜੀ, ਬਸ ਦਾਦੀ ਉਹਦੇ ਨਾਲ ਨਾਂ ਸੁਣ ਕੇ ਠੀਕ ਹੋ ਜਾਂਦੀ ਹੈ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਧੀਆਂ, ਜਦੋਂ ਅਸੀਂ ਜੋ ਸੁਣ ਰਹੇ ਸੀ ਜੋ ਲਾਸਟ, ਕਿੰਨਾ ਵੱਡਾ ਮੈਸੇਜ ਇੱਕ ਕੁੜੀਆਂ ਨੇ ਦੇਤਾ ਪੂਰੇ ਦੇਸ਼ ਭਰ 'ਚ?
ਹਾਂਜੀ, ਮੈਂ ਕਿਹਾ ਜੀ, ਇਸ World Cup ਦੇ ਨਾਲ ਕੁੜੀਆਂ 'ਚ ਬਹੁਤ ਕਰੇਜ਼ ਹੈ ਜੀ। ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਜੇ ਤੁਹਾਨੂੰ ਹਰ ਇੱਕ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਬਾਹਰ ਭੇਜੋ ਖੇਲਣ ਨੂੰ, ਉਹਨਾਂ ਨੂੰ ਬੰਦਿਆਂ ਦੇ ਹੌਸਲੇ ਬੁਲੰਦ ਹੁੰਦੇ ਹੈਗੇ ਆ, ਘਬਰਾਉਣ ਦੀ ਲੋੜ ਨਹੀਂ, ਆਪਣੇ ਬੱਚਿਆਂ ਦੇ ਕੌਨਫੀਡੈਂਸ ਰੱਖੋ ਜੀ।
ਬਿਲਕੁਲ, ਅਮਨ ਦੀ ਸਿਸਟਰ ਵੀ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ।
ਬਹੁਤ ਅੱਛਾ ਲੱਗ ਰਿਹਾ, ਮਤਲਬ ਇਮੋਸ਼ਨ ਸਾਰੇ ਇਕੱਠੇ ਹੋ ਰੱਖੇ ਹੈ, ਐਕਸਪ੍ਰੈਸ ਨਹੀਂ ਕਰ ਪਾਉਂਗੇ ਹਲੇ ਵਰਡ 'ਚ।
ਅਸੀਂ ਤੁਹਾਨੂੰ ਦੇਖਿਆ ਤੁਸੀਂ ਦਿਨੇ ਸੁਹਾਣਾ ਸਾਹਿਬ ਗਏ ਹੋਏ ਸੀ, ਤਾਂ ਤੁਹਾਡੇ ਨਾਲ ਗੱਲਬਾਤ ਹੋਈ, ਉੱਥੇ ਕਿੰਨੀਆਂ ਦੁਆਵਾਂ ਕਿੰਨੀਆਂ ਲੱਗੀਆਂ ਉਸ ਜਦੋਂ ਆਖਰੀ ਓਵਰ ਦਾ ਜਿਹੜਾ ਆਖਰੀ ਨਹੀਂ ਆਖਰੀ ਜਿਹੜਾ ਕੈਚ ਪਕੜਿਆ ਅਮਨਜੋਤ?
ਬਸ ਇਹ ਤਾਂ ਰੱਬ ਦੀ ਕਿਰਪਾ ਰਹੀ ਹੈ ਕਿ ਕੱਲ੍ਹ ਮੈਂ ਸੁਹਾਣੇ ਗਈ ਸੀਗੀ, ਮੈਂ ਕਿ ਬਾਬਾ ਜੀ ਪਲੀਜ਼ ਅੱਜ ਫਾਈਨਲ ਹੈ, ਸੈਮੀ ਫਾਈਨਲ ਵੀ ਤੁਸੀਂ ਜਿਤਾਇਆ ਹੀ ਹੈ, ਜੇ ਆਪਾਂ ਆਸਟ੍ਰੇਲੀਆ ਦੇ ਅਗੇਂਸਟ ਜਿੱਤ ਸਕਦੇ, ਸਾਊਥ ਅਫਰੀਕਾ ਦੇ ਅਗੇਂਸਟ ਵੀ ਜਿਤਾ ਦਿਓ ਬਸ ਤੁਸੀਂ ਪਲੀਜ਼। ਕਰੀ ਬਹੁਤ ਅਰਦਾਸਾਂ ਕੀਤੀ, ਸੇਵਾ ਕੀਤੀ ਹੈ, ਲੱਗੇ ਰਹੇ ਹੈ। ਬਸ ਫਿਰ ਮੈਨੂੰ ਲੱਗਦਾ ਉਹੀ ਬਸ ਸੇਵਾ, ਉਹੀ ਅਰਦਾਸਾਂ ਕੰਮ ਆਈਆਂ ਨੇ। ਬਹੁਤ ਅਰਦਾਸਾਂ ਕੀਤੀਆਂ ਨੇ ਕੱਲ੍ਹ ਸਾਰਿਆਂ ਨੇ।
ਅੱਜ ਜਦੋਂ ਉਹ ਆਖਰੀ ਕੈਚ ਦੋ ਵਾਰੀ, ਇੱਕ ਵਾਰੀ, ਦੋ ਵਾਰੀ, ਤੀਜੀ ਵਾਰੀ, ਉਦੋਂ ਤੁਸੀਂ ਫਿਰ ਕਿਵੇਂ ਇੱਥੇ ਘੁੰਮ ਰਹੇ ਸੀ?
ਸਾਨੂੰ ਸਭ ਨੂੰ ਹੋਇਆ ਕਿ ਅਸੀਂ ਹੀ ਇੱਕ ਪਲ ਦੇ ਲਈ ਜਾ ਕੇ ਉਹ ਕੈਚ ਕਰਦੇ। ਪਾਪਾ ਤਾਂ ਉੱਪਰ ਬੈਠੇ ਬੈਠੇ ਨੀਚੇ ਹੀ ਬੈਠ ਗਏ ਸੀਗੇ। ਪਾਪਾ ਕਹਿੰਦੇ ਮੇਰੇ ਤਾਂ ਲੱਤਾਂ ਹੀ ਕੰਮ ਨਹੀਂ ਕਰਦੀਆਂ ਹੈਗੀਆਂ।
ਮੈਂ ਵੇਖਿਆ ਸੀ ਉਹ ਥੱਲੇ ਬੈਠੇ ਹੋਏ ਸੀ ਇੱਥੇ।
ਨੀਚੇ ਹੀ ਬੈਠ ਕੇ ਕਹਿੰਦੇ ਮੇਰੇ ਤਾਂ ਲੱਤਾਂ ਚੱਕ ਹੀ ਨਹੀਂ ਰਹੀਆਂ ਹੈਗੀਆਂ। ਪਰ ਬਸ ਫਿਰ ਪਾਪਾ ਲੱਗੇ ਰਹੇ, ਫਿਰ ਸਾਰਿਆਂ ਨੂੰ ਕਿ ਆਪਾਂ ਖੁਦ ਜਾ ਕੇ ਕੈਚ ਕਰੀਏ। ਜਦ ਫਾਈਨਲੀ ਇੱਕ ਹੱਥ ਦਾ ਕੈਚ ਕਰਕੇ ਬਈ ਸਾਨੂੰ ਇਹ ਕਿ ਫਾਈਨਲੀ ਲੌਰਾ ਦੀ ਵਿਕਟ ਮਿਲ ਗਈ, ਹੁਣ ਉਹ ਟਰਨਿੰਗ ਪੁਆਇੰਟ ਬਣ ਗਿਆ ਫਿਰ ਉਹ ਮੈਚ ਦੇ ਲਈ।
ਤੇ ਸਿਸਟਰ ਦੇ ਕੀ, ਭੈਣ ਦੇ ਕੀ ਸ਼ੌਂਕ ਹੈਗੇ ਨੇ ਅਮਨ ਦੀ, ਤੁਹਾਡੇ ਕੀ ਸ਼ੌਂਕ ਹੈਗੇ ਨੇ?
ਹਾਲੇ ਤਾਂ ਸ਼ੌਂਕ ਸ਼ੌਂਕ ਤਾਂ ਕੁਛ ਯਾਦ ਨਹੀਂ ਹੈ, ਬਸ ਕਿ 1.5 ਮਹੀਨਾ ਹੋ ਚੁੱਕਿਆ ਉਹਨੂੰ ਗਈ ਨੂੰ, ਬਸ ਆਏ, ਮਿਲ ਲਏ, ਥੋੜ੍ਹਾ ਰਹੇ ਨਾਲ, ਮਤਲਬ ਕਾਫੀ ਇੱਕ ਇੱਕ ਦਿਨ ਦੇ ਲਈ ਆਈ ਸੀਗੀ ਵਿੱਚ ਕਾਫੀ ਕੁਛ ਮਹੀਨਿਆਂ ਤੋਂ, ਤਾਂ ਕਿ ਕੁਛ ਆਏ, ਥੋੜ੍ਹੇ ਦਿਨ ਨਾਲ ਰਹਿ ਲੈਣਾ ਬਹੁਤ ਹੈ ਉਸ ਟਾਈਮ ਦੇ ਲਈ।
ਹੂੰ ਹੂੰ ਬਿਲਕੁਲ ਬਿਲਕੁਲ। ਸੋ ਇਸ ਸਮੇਂ ਪੂਰੇ ਪਰਿਵਾਰ ਦੇ ਅਸੀਂ ਬਾਹਰ ਵੀ ਪੂਰੇ ਜਸ਼ਨ ਦਾ ਮਾਹੌਲ ਹੈਗਾ ਤੇ ਇਹ ਉਹ ਪਲ ਨੇ ਜਦੋਂ ਜਿਹੜੀ ਇਹ ਕਮਾਈ ਹੈ, ਇਹ ਅਮਨਜੋਤ ਦੀ ਜਿਹੜੀ ਇੱਥੇ ਕਮਾਈ, ਪਰ ਜਿਹੜੀ ਵਰਲਡ ਚੈਂਪੀਅਨ ਜਿਸ ਦੇ ਵਿੱਚ ਪੰਜਾਬ ਦੀ ਧੀਆਂ ਦਾ ਜਿਹੜਾ ਵੱਡਾ ਰੋਲ ਹੈਗਾ, ਜਿਸ ਦੇ ਵਿੱਚ ਅਮਨਜੋਤ ਨੇ ਜਿਹੜਾ ਆਖਰੀ ਜਿਹੜਾ ਕੈਚ ਸੀ, ਜੇਕਰ ਉਸ ਕੈਚ 'ਚ ਥੋੜ੍ਹੀ ਜਿਹੀ ਕੁਤਾਹੀ ਹੋ ਜਾਂਦੀ ਤਾਂ ਇੱਕ ਵੱਡੀ ਜ਼ਰੂਰ ਟੀਮ ਦੇ ਲਈ ਸਮੱਸਿਆ ਖੜੀ ਹੋ ਜਾਣੀ ਸੀ। ਪੂਰਾ ਦੇਖੋ ਘਰ ਹੈ, ਇੱਕ ਮਿਡਲ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਤੁਸੀਂ।
Cousin brother.
ਅੱਛਾ, ਕਜ਼ਨ ਹੈਗੇ ਹੋ। ਤੇ ਉਦੋਂ ਕੀ ਮਾਹੌਲ ਹੈਗਾ ਸੀ ਜਦੋਂ ਇੱਥੇ ਪੂਰਾ ਪਟਾਕੇ ਕਿੰਨੇ ਪਹਿਲਾਂ ਹੀ ਲਿਆਂਦੇ ਹੋਏ ਸੀ?
ਹਾਂਜੀ। ਦੇਖੋ ਜੀ, ਇਹ ਥੋੜ੍ਹਾ ਜੋ ਮਾਹੌਲ ਸੀਗਾ, ਅਸੀਂ ਵਰਡ ਦੇ ਵਿੱਚ ਐਕਸਪ੍ਰੈਸ ਵੀ ਨਹੀਂ ਕਰ ਸਕਦੇ ਜੋ ਫੀਲਿੰਗਸ ਵਗੈਰਾ ਸੀਗੀ, ਅਤੇ ਕਿਉਂਕਿ ਇੰਡੀਆ ਨੇ World Cup ਮੈਚ ਜਿੱਤਿਆ, ਉਹ ਵੀ ਇੰਨੇ ਟਾਈਮ ਬਾਅਦ, ਅਤੇ ਡੈਫੀਨੇਟਲੀ ਬਹੁਤ ਖੁਸ਼ੀ ਹੋਈ ਅਤੇ ਸੈਲੀਬ੍ਰੇਟ ਅਸੀਂ ਵੀ ਜ਼ਰੂਰ ਕੀਤਾ।
ਤੇ ਅਮਨ ਨਾਲ ਬਾਅਦ ਚ ਗੱਲ ਹੋਈ ਤੇ ਉਹ ਕੈਚ ਦਾ ਜ਼ਿਕਰ ਅਮਨ ਨੇ ਫਿਰ ਕੀਤਾ ਤੁਹਾਡੇ ਨਾਲ ਵੀ ਉਹ ਕੈਚ ਜੇਕਰ ਨਾ ਹੁੰਦਾ ਤਾਂ ਖਰੇ ਪੰਜਾਬੀਆਂ ਦਾ ਕਿੰਨਾ ਜ਼ਿਆਦਾ ਤੋਹਮਤਾਂ ਵੀ ਦੇਣ ਵਾਲਿਆਂ ਨੇ ਅੱਗੇ ਆ ਜਾਣਾ ਸੀ, ਭਾਵੇਂ ਉਹ ਪਹਿਲਾਂ ਮਿਹਨਤਾਂ ਕੀਤੀਆਂ ਸੀ, ਉਹ ਮਿਹਨਤਾਂ ਬੇਕਾਰ ਹੋ ਜਾਂਦੀਆਂ ਨੇ।
ਸਹੀ ਗੱਲ ਹੈ। ਚਲੋ ਅਸੀਂ ਮੰਨਦੇ ਹਾਂ ਕਿ ਕਈ ਕੈਚ ਮਿਸ ਵੀ ਹੋਏ ਕਈ ਫੀਲਡਰਸ ਤੋਂ, ਚਲੋ ਪਰ ਆਪਾਂ ਔਨ ਫੀਲਡ ਜਾ ਕੇ ਪਤਾ ਲੱਗਦਾ ਵੀ ਉਹ ਕੈਚ ਕਿੰਨੇ ਡਿਫੀਕਲਟ ਸੀਗੇ, ਪਰ ਚਲੋ ਰੱਬ ਦੀ ਮਿਹਰ ਨਾਲ ਅਸੀਂ ਜਿੱਤ ਗਏ ਅਤੇ ਬਹੁਤ ਖੁਸ਼ੀ ਹਾਂ।
ਹੂੰ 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 ਮਤਲਬ ਜਿਹੜਾ ਸਮਾਂ ਹੁੰਦਾ ਉਹ ਸਮਾਂ ਜਿਹੜਾ ਚੰਗਾ ਸਮਾਂ।
ਬਿਲਕੁਲ।
ਤੇ ਸੋ ਪਰਿਵਾਰ ਇਸ ਸਮੇਂ ਪੂਰੀ ਖੁਸ਼ੀ ਦਾ ਮਾਹੌਲ ਹੈਗਾ ਤੇ ਅਸੀਂ ਕੱਲ ਵੀ ਜੋ ਕਵਰੇਜ ਕੀਤੀ ਸੀ ਤੇ ਅੱਜ ਪਰਿਵਾਰ ਦੇ ਨਾਲ ਫਿਰ ਦੇਖੋ, ਬਹੁਤ ਮਿਡਲ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਅਮਨ ਅੱਜ ਪੂਰੇ ਦੇਸ਼ ਦੇ ਵਿੱਚ ਸਟਾਰ ਬਣ ਚੁੱਕੀ ਹੈ। ਪੂਰੇ ਵਰਲਡ ਦੇ ਵਿੱਚ ਜਿਹੜੀਆਂ ਪੰਜਾਬ ਦੇਸ਼ ਦੀਆਂ ਧੀਆਂ ਜਿਨ੍ਹਾਂ ਨਾਮ ਚਮਕਾਇਆ ਤੇ ਅੱਜ ਜ਼ਰੂਰ ਸੁਨਹਿਰੀ ਅੱਖਰਾਂ ਦੇ ਵਿੱਚ ਉਹਨਾਂ ਦੇ ਨਾਮ ਲਿਖੇ ਜਾਣੇ ਨੇ, ਕਿਉਂਕਿ ਜਿਹੜਾ ਇਹ World Cup ਹੈ ਇੱਕ ਬਹੁਤ। ਬਾਪੂ, ਬੜੀ ਖੁਸ਼ੀ ਹੋਈ ਹੋਣੀ ਹੈ ਜਦੋਂ ਰਾਤ ਉਹ ਪਲ ਆਇਆ ਹੋਣਾ, ਜਦੋਂ ਤੁਸੀਂ, ਮੈਂ ਤੁਹਾਨੂੰ ਵੇਖਿਆ ਤੁਸੀਂ ਕਿੰਨੇ ਇਮੋਸ਼ਨਲ ਹੈਗੇ ਸੀ।
दिवाली गई थी, उसके बाद एक और दिवाली आज।
ਮੌਸਮ ਠੀਕ ਹੈ, ਬਹੁਤ ਵਧੀਆ ਠੀਕ ਹੈ।
ਕਿੰਨੀ ਖੁਸ਼ੀ ਮਿਲੀ ਸੀ ਜਦੋਂ ਜਿੱਤੇ, ਪਤਾ ਲੱਗਿਆ ਜਿੱਤ ਚੁੱਕੇ ਆਪਾਂ?
ਹਾਂ, ਬਹੁਤ ਖੁਸ਼ੀ ਸੀ।
ਤੇ ਮੈਂ ਵੇਖਿਆ ਜਦੋਂ ਅਮਨ ਜਿੱਤ ਗਏ ਸੀ ਨਾ, ਉਹ ਦਾਦੀ ਦਾ ਨਾਂ ਫਿਰ ਵੀ ਲੈ ਰਹੀ ਸੀ, ਕਹਿੰਦੀ ਮੇਰੀ ਦਾਦੀ ਠੀਕ ਨਹੀਂ ਹੈਗੀ।
ਬਹੁਤ ਖੁਸ਼ੀ।
ਉਦੋਂ ਵੀ ਦੱਸ ਰਹੀ ਸੀ ਬੜਾ ਪਿਆਰ ਦਾਦੀ ਨਾਲ ਕਰਦੀ ਹੈ।
आप देख रहे हो कि चहल पहल।
ਅਸੀਂ ਬਾਪੂ ਕਹਾਂਗੇ ਤੁਸੀਂ ਇਹ ਵੇਖ ਇਹ ਖੁਸ਼ੀ ਹੈਗੀ ਹੈ, ਤੁਸੀਂ ਆਪਾਂ ਕਹਾਂਗੇ ਤੁਸੀਂ ਹੌਸਲਾ ਜ਼ਰੂਰ। ਅਮਨ ਨਾਲ ਗੱਲ ਹੋਈ ਤੁਹਾਡੀ ਬਾਅਦ ਚ?
बिल्कुल बिल्कुल, जब वो अमनजोत आएगी, जब हमें कि वो आ रही है।
ਨਹੀਂ। ਕੋਈ ਗੱਲ ਨਹੀਂ।
ਤੇ ਚਲੋ ਵਾਹਿਗੁਰੂ ਵਾਹਿਗੁਰੂ ਨੂੰ ਯਾਦ ਕਰੋ ਹੁਣ, ਅਮਨ ਨੇ ਬਹੁਤ ਵੱਡਾ ਤੁਹਾਡਾ ਨਾਮ ਬਣਾਤਾ ਹੈ।
ਹਾਂ ਜੀ ਹਾਂ, ਮੇਰਾ ਪਰਮਾਤਮਾ ਵੀ 24 ਘੰਟੇ ਯਾਦ ਰੱਖਦੇ ਨੇ।
ਤੇ ਵਾਹਿਗੁਰੂ ਨੂੰ ਕਿੰਨਾ ਯਾਦ ਕਰ ਰਹੇ ਸੀ ਉਦੋਂ?
ਕਿਸੇ
ਜਦੋਂ ਆਖਰੀ ਵੇਖ ਸਾਰਾ ਮੈਚ ਦੇਖਿਆ ਤੁਸੀਂ?
ਹਾਂ ਸਾਹਿਬ, 2 ਵਜੇ ਤੱਕ ਦੇਖਿਆ, ਪਟਾਕੇ ਲੱਗ ਜਾਂਦੇ ਵੀ ਦੇਖਿਆ।
ਜਦੋਂ ਕੈਚ ਫੜ ਰਹੀ ਸੀ, ਛੁੱਟ ਰਿਹਾ ਛੁੱਟ ਰਿਹਾ ਸੀ, ਉਦੋਂ ਵੇਖ ਰਹੇ ਸੀ? ਉਦੋਂ ਕਿੰਨਾ ਜ਼ੋਰ ਲੱਗਿਆ?
ਬਹੁਤ ਜ਼ੋਰ ਲੱਗਿਆ।
ਫਿਰ ਖੁਸ਼ੀ ਬੜੀ ਆਈ ਹੋਣੀ ਹੈ।
ਹਾਂ ਜੀ ਹਾਂ।
ਤੇ ਚਲੋ ਫਤਿਹ ਬੁਲਾਓ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੈਮਰਾ ਪਰਸਨ ਰਾਜਵੀਰ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।
ਪਾਪਾ ਲੱਗੇ ਰਹੇ, ਫਿਰ ਸਾਰਿਆਂ ਨੂੰ ਕਿ ਆਪਾਂ ਖੁਦ ਜਾ ਕੇ ਕੈਚ ਕਰੀਏ। ਜਦ ਫਾਈਨਲੀ ਇੱਕ ਹੱਥ ਕੈਚ ਕਰਕੇ ਬਈ ਸਾਨੂੰ ਇਹ ਕਿ ਫਾਈਨਲੀ ਲੌਰਾ ਦੀ ਵਿਕਟ ਮਿਲ ਗਈ, ਹੁਣ ਉਹ ਟਰਨਿੰਗ ਪੁਆਇੰਟ ਬਣ ਗਿਆ ਫਿਰ ਉਹ ਮੈਚ ਦੇ ਲਈ।
ਤੇ ਸਿਸਟਰ ਦੇ ਕੀ, ਭੈਣ ਦੇ ਕੀ ਸ਼ੌਂਕ ਹੈਗੇ ਨੇ ਅਮਨ ਦੀ? ਤੁਹਾਡੇ ਕੀ ਸ਼ੌਂਕ ਹੈਗੇ ਨੇ?
ਹਾਲੇ ਤਾਂ ਸ਼ੌਂਕ ਸ਼ੌਂਕ ਤਾਂ ਕੁਝ ਯਾਦ ਨਹੀਂ ਹੈ, ਬਸ ਕਿ ਡੇਢ ਮਹੀਨਾ ਹੋ ਚੁੱਕਿਆ ਉਹਨੂੰ ਗਏ ਨੂੰ, ਬਸ ਆਏ, ਮਿਲ ਲਏ, ਥੋੜਾ ਰਹੇ ਨਾਲ, ਮਤਲਬ ਕਾਫੀ ਇੱਕ ਇੱਕ ਦਿਨ ਦੇ ਲਈ ਆਈ ਸੀਗੀ ਵਿੱਚ ਕਾਫੀ ਕੁਝ ਮਹੀਨਿਆਂ ਤੋਂ, ਤਾਂ ਕਿ ਕੁਝ ਆਏ, ਥੋੜੇ ਦਿਨ ਨਾਲ ਰਹਿ ਲੈਣਾ ਬਹੁਤ ਹੈ ਉਸ ਟਾਈਮ ਦੇ ਲਈ।
ਬਿਲਕੁਲ ਬਿਲਕੁਲ। ਸੋ ਇਸ ਸਮੇਂ ਪੂਰੇ ਪਰਿਵਾਰ ਦੇ ਅਸੀਂ ਬਾਹਰ ਵੀ ਪੂਰੇ ਜਸ਼ਨ ਦਾ ਮਾਹੌਲ ਹੈਗਾ ਤੇ ਇਹ ਉਹ ਪਲ ਨੇ ਜਦੋਂ ਜਿਹੜੀ ਇਹ ਕਮਾਈ ਹੈ, ਇਹ ਅਮਨਜੋਤ ਦੀ ਜਿਹੜੀ ਇੱਥੇ ਕਮਾਈ, ਪਰ ਜਿਹੜੀ ਵਰਲਡ ਚੈਂਪੀਅਨ ਜਿਸ ਦੇ ਵਿੱਚ ਪੰਜਾਬ ਦੀ ਧੀਆਂ ਦਾ ਹੀ ਜਿਹੜਾ ਵੱਡਾ ਰੋਲ ਹੈਗਾ, ਜਿਸ ਦੇ ਵਿੱਚ ਅਮਨਜੋਤ ਨੇ ਜਿਹੜਾ ਆਖਰੀ ਜਿਹੜਾ ਕੈਚ ਸੀ, ਜੇਕਰ ਉਸ ਕੈਚ 'ਚ ਥੋੜੀ ਜਿਹੀ ਕੁਤਾਹੀ ਹੋ ਜਾਂਦੀ ਤਾਂ ਇੱਕ ਵੱਡੀ ਜ਼ਰੂਰ ਟੀਮ ਦੇ ਲਈ ਸਮੱਸਿਆ ਖੜੀ ਹੋ ਜਾਣੀ ਸੀ। ਪੂਰਾ ਦੇਖੋ ਘਰ ਹੈ, ਇੱਕ ਮਿਡਲ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਤੁਸੀਂ।
Cousin brother.
ਅੱਛਾ, ਕਜ਼ਨ ਹੈਗੇ ਹੋ।
ਹਾਂਜੀ।
ਤੇ ਉਦੋਂ ਕੀ ਮਾਹੌਲ ਹੈਗਾ ਸੀ ਜਦੋਂ ਇੱਥੇ ਪੂਰਾ ਪਟਾਕੇ ਕਿੰਨੇ ਪਹਿਲਾਂ ਹੀ ਲਿਆਂਦੇ ਹੋਏ ਸੀ?
ਦੇਖੋ ਜੀ, ਇਹ ਤਰ੍ਹਾਂ ਜੋ ਮਾਹੌਲ ਸੀਗਾ, ਅਸੀਂ ਵਰਡ ਦੇ ਵਿੱਚ ਐਕਸਪ੍ਰੈਸ ਵੀ ਨਹੀਂ ਕਰ ਸਕਦੇ ਜੋ ਫੀਲਿੰਗਸ ਵਗੈਰਾ ਸੀਗੀ, ਤੇ ਕਿਉਂਕਿ ਇੰਡੀਆ ਨੇ World Cup ਮੈਚ ਜਿੱਤਿਆ, ਉਹ ਵੀ ਇੰਨੇ ਟਾਈਮ ਬਾਅਦ, ਤੇ ਡੈਫੀਨੇਟਲੀ ਬਹੁਤ ਖੁਸ਼ੀ ਹੋਈ ਤੇ ਸੈਲੀਬ੍ਰੇਟ ਅਸੀਂ ਜ਼ਰੂਰ ਕੀਤਾ।
ਤੇ ਅਮਨ ਨਾਲ ਬਾਅਦ ਚ ਗੱਲ ਹੋਈ ਤੇ ਉਹ ਕੈਚ ਦਾ ਜ਼ਿਕਰ ਅਮਨ ਨੇ ਫਿਰ ਕੀਤਾ ਤੁਹਾਡੇ ਨਾਲ ਵੀ ਉਹ ਕੈਚ ਜੇਕਰ ਨਾ ਹੁੰਦਾ ਤਾਂ ਖਰੇ ਪੰਜਾਬੀਆਂ ਦਾ ਕਿੰਨਾ ਜ਼ਿਆਦਾ ਤੋਹਮਤਾਂ ਵੀ ਦੇਣ ਵਾਲਿਆਂ ਨੇ ਅੱਗੇ ਆ ਜਾਣਾ ਸੀ, ਭਾਵੇਂ ਉਹ ਪਹਿਲਾਂ ਮਿਹਨਤਾਂ ਕੀਤੀਆਂ ਸੀ, ਉਹ ਮਿਹਨਤਾਂ ਬੇਕਾਰ ਹੋ ਜਾਂਦੀਆਂ ਨੇ।
ਸਹੀ ਗੱਲ ਹੈ। ਚਲੋ ਮੈਮ, ਚਲੋ ਅਸੀਂ ਮੰਨਦੇ ਹਾਂ ਕਿ ਕਈ ਕੈਚ ਮਿਸ ਵੀ ਹੋਏ ਕਈ ਫੀਲਡਰਸ ਤੋਂ, ਚਲੋ ਪਰ ਆਪਾਂ ਔਨ ਫੀਲਡ ਜਾ ਕੇ ਪਤਾ ਲੱਗਦਾ ਵੀ ਉਹ ਕੈਚ ਕਿੰਨੇ ਡਿਫੀਕਲਟ ਸੀਗੇ, ਪਰ ਚਲੋ ਰੱਬ ਦੀ ਮਿਹਰ ਨਾਲ ਅਸੀਂ ਜਿੱਤ ਗਏ ਤੇ
ਜਿਹੜਾ ਸਮਾਂ ਹੁੰਦਾ ਉਹ ਸਮਾਂ ਜਿਹੜਾ ਚੰਗਾ ਸਮਾਂ।
ਬਿਲਕੁਲ।
ਤੇ ਸੋ ਪਰਿਵਾਰ ਇਸ ਸਮੇਂ ਪੂਰੀ ਖੁਸ਼ੀ ਦਾ ਮਾਹੌਲ ਹੈਗਾ ਤੇ ਅਸੀਂ ਕੱਲ ਵੀ ਜੋ ਕਵਰੇਜ ਕੀਤੀ ਸੀ ਤੇ ਅੱਜ ਪਰਿਵਾਰ ਦੇ ਨਾਲ ਫਿਰ ਦੇਖੋ, ਬਹੁਤ ਮਿਡਲ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਅਮਨ ਅੱਜ ਪੂਰੇ ਦੇਸ਼ ਦੇ ਵਿੱਚ ਸਟਾਰ ਬਣ ਚੁੱਕੀ ਹੈ। ਪੂਰੇ ਵਰਲਡ ਦੇ ਵਿੱਚ ਜਿਹੜੀਆਂ ਪੰਜਾਬ ਦੇਸ਼ ਦੀਆਂ ਧੀਆਂ ਜਿਨ੍ਹਾਂ ਨਾਮ ਚਮਕਾਇਆ ਤੇ ਅੱਜ ਜ਼ਰੂਰ ਸੁਨਹਿਰੀ ਅੱਖਰਾਂ ਦੇ ਵਿੱਚ ਉਹਨਾਂ ਦੇ ਨਾਮ ਲਿਖੇ ਜਾਣੇ ਨੇ, ਕਿਉਂਕਿ ਜਿਹੜਾ ਇਹ World Cup ਹੈ ਇੱਕ ਬਹੁਤ। ਬਾਪੂ, ਬੜੀ ਖੁਸ਼ੀ ਹੋਈ ਹੋਣੀ ਹੈ ਜਦੋਂ ਰਾਤ ਉਹ ਪਲ ਆਇਆ ਹੋਣਾ, ਜਦੋਂ ਤੁਸੀਂ, ਮੈਂ ਤੁਹਾਨੂੰ ਵੇਖਿਆ ਤੁਸੀਂ ਕਿੰਨੇ ਇਮੋਸ਼ਨਲ ਹੈਗੇ ਸੀ।
ਮੌਸਮ ਠੀਕ ਹੈ, ਬਹੁਤ ਵਧੀਆ ਠੀਕ ਹੈ।
ਕਿੰਨੀ ਖੁਸ਼ੀ ਮਿਲੀ ਸੀ ਜਦੋਂ ਜਿੱਤੇ, ਪਤਾ ਲੱਗਿਆ ਜਿੱਤ ਚੁੱਕੇ ਆਪਾਂ?
ਹਾਂ, ਬਹੁਤ ਖੁਸ਼ੀ ਸੀ।
ਤੇ ਮੈਂ ਵੇਖਿਆ ਜਦੋਂ ਅਮਨ ਜਿੱਤ ਗਏ ਸੀ ਨਾ, ਉਹ ਦਾਦੀ ਦਾ ਨਾਂ ਫਿਰ ਵੀ ਲੈ ਰਹੀ ਸੀ, ਕਹਿੰਦੀ ਮੇਰੀ ਦਾਦੀ ਠੀਕ ਨਹੀਂ ਹੈਗੀ, ਉਦੋਂ ਵੀ ਦੱਸ ਰਹੀ ਸੀ, ਬੜਾ ਪਿਆਰ ਦਾਦੀ ਨਾਲ ਕਰਦੀ ਹੈ।
ਬਹੁਤ ਖੁਸ਼ੀ।
ਅਸੀਂ ਬਾਪੂ ਕਹਾਂਗੇ ਤੁਸੀਂ ਇਹ ਵੇਖ ਇਹ ਖੁਸ਼ੀ ਹੈਗੀ ਹੈ, ਤੁਸੀਂ ਆਪਾਂ ਕਹਾਂਗੇ ਤੁਸੀਂ ਹੌਸਲਾ ਜ਼ਰੂਰ। ਅਮਨ ਨਾਲ ਗੱਲ ਹੋਈ ਤੁਹਾਡੀ ਬਾਅਦ ਚ?
ਨਹੀਂ।
ਅੱਛਾ।
ਕੋਈ ਗੱਲ ਨਹੀਂ।
ਤੇ ਚਲੋ ਵਾਹਿਗੁਰੂ ਵਾਹਿਗੁਰੂ ਨੂੰ ਯਾਦ ਕਰੋ ਹੁਣ, ਅਮਨ ਨੇ ਬਹੁਤ ਵੱਡਾ ਤੁਹਾਡਾ ਨਾਮ ਬਣਾਤਾ ਹੈ।
ਹਾਂ ਜੀ ਹਾਂ, ਮੇਰਾ ਪਰਮਾਤਮਾ ਵੀ 24 ਘੰਟੇ ਯਾਦ ਰੱਖਦੇ ਨੇ।
ਤੇ ਵਾਹਿਗੁਰੂ ਨੂੰ ਕਿੰਨਾ ਯਾਦ ਕਰ ਰਹੇ ਸੀ ਉਦੋਂ?
ਕਿਸੇ
ਜਦੋਂ ਆਖਰੀ ਵੇਖ ਸਾਰਾ ਮੈਚ ਦੇਖਿਆ ਤੁਸੀਂ?
ਹਾਂ ਸਾਹਿਬ, 2 ਵਜੇ ਤੱਕ ਦੇਖਿਆ।
ਅੱਛਾ।
ਲੱਗ ਚੱਲਦੇ ਵੀ ਦੇਖਿਆ।
ਜਦੋਂ ਕੈਚ ਫੜ ਰਹੀ ਸੀ, ਛੁੱਟ ਰਿਹਾ ਛੁੱਟ ਰਿਹਾ ਸੀ, ਉਦੋਂ ਵੇਖ ਰਹੇ ਸੀ? ਉਦੋਂ ਕਿੰਨਾ ਜ਼ੋਰ ਲੱਗਿਆ?
ਬਹੁਤ ਜ਼ੋਰ ਲੱਗਿਆ।
ਫਿਰ ਖੁਸ਼ੀ ਬੜੀ ਆਈ ਹੋਣੀ ਹੈ।
ਹਾਂ ਜੀ, ਹਾਂ।
ਤੇ ਚਲੋ ਫਤਿਹ ਬੁਲਾਓ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੈਮਰਾ ਪਰਸਨ ਰਾਜਵੀਰ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।